ਨਾਮ ਕੀ?
ਮਨਪ੍ਰੀਤ ਕੌਰ।
ਕੀ ਮਸਲਾ ਤੁਹਾਡਾ?
ਸਰ, ਮੇਰੀ ਸਿਸਟਰ ਨੇ ਦਰਖਾਸਤ ਦਿੱਤੀ ਸੀ ਮੇਰੇ ਤਾਏ ਹੁਣਾਂ ਦੇ ਵਰਖਲਾਫ, ਜਿੱਦਾਂ ਉਹਨਾਂ ਨਾਲ ਹੱਥੋਂ ਪਾਈ ਹੋਏ ਸੀ। ਉਹਨਾਂ ਨੇ ਦਰਖਾਸਤ ਦਿੱਤੀ ਤੇ ਉਹ ਕੰਮ ਤੇ ਗਏ ਸੀ, ਘਰੇ ਹੈ ਨਹੀਂ ਸੀ।
ਅੱਛਾ, ਦਰਖਾਸਤ ਕੀ ਸੀ?
ਦਰਖਾਸਤ ਜਿੱਦਾਂ ਉਹਨਾਂ ਦਾ ਇਹਨਾਂ ਨੇ ਕੱਪੜਾ ਲੀੜਾ ਪਾੜਿਆ ਸੀ ਉਹਨਾਂ ਨੂੰ ਰਸਤੇ ਆਉਂਦੇ ਇਹਨਾਂ ਨੇ।
ਕਿਹਨਾਂ ਨੇ ਪਾੜਿਆ ਸੀ?
ਮੇਰੇ ਤਾਏ ਚਾਚੇ ਲੱਗਦੇ, ਇਹਨਾਂ ਨੇ ਘੇਰਿਆ ਸੀ ਰਸਤੇ।
ਉਹਨਾਂ ਦਾ ਕੀ ਮਸਲਾ? ਨਾਮ ਕੀ ਹੈ?
ਨਾਮ ਚਰਨਜੀਤ ਹੈ ਤੇ ਅਕਸ਼ੇ, ਉਹਨਾਂ ਦੇ ਬੇਟੇ ਦਾ ਨਾਮ ਅਕਸ਼ੇ ਕੁਮਾਰ ਆ ਤੇ ਇੱਕ ਦ- ਬੇਟੀ ਆ ਪੂਜਾ।
ਉਹਨਾਂ ਦੇ ਖਿਲਾਫ ਦਰਖਾਸਤ ਸੀ?
ਹਾਂਜੀ, ਉਹਨਾਂ ਦੇ ਹਾਂਜੀ।
ਉਹ ਮਸਲੇ ਦੇ ਵਿੱਚ ਆਏ ਸੀ? ਤੇ ਫਿਰ ਕੀ ਹੋਇਆ?
ਸਰ, ਕੁਛ ਨਹੀਂ, ਪਹਿਲਾਂ ਮੁਲਾਜ਼ਮ ਆਏ, ਪਹਿਲਾਂ ਸਾਨੂੰ ਪੁੱਛਿਆ ਕਿ ਲਵਜੋਤ, ਅਸੀਂ ਕਿ ਸਰ ਘਰੇ ਹੈ ਨਹੀਂ ਗੇ।
ਅੱਛਾ।
ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਪੁੱਛਿਆ, ਕਹਿੰਦੇ ਕਿ ਤੁਹਾਡੇ ਮੰਮੀ ਪਾਪਾ ਹੀ ਕਿ ਉਹ ਵੀ ਨਹੀਂ ਹੈਗੇ। ਕਹਿੰਦੇ ਤਾਂ ਕੱਲ੍ਹ ਦਾ ਤੁਹਾਡਾ ਚਾਰ ਵਜੇ ਦਾ ਟਾਈਮ ਆ, ਤੁਸੀਂ ਥਾਣੇ ਆਉਣਾ। ਅਸੀਂ ਕਿ ਠੀਕ ਹੈ ਸਰ।
ਅੱਛਾ।
ਇੰਨੀ ਗੱਲ ਕਹਿ ਕੇ ਸਰ ਚਲੇ ਗਏ। ਉੱਧਰ ਗਏ ਉਹਨਾਂ ਵੱਲ, ਅਸੀਂ ਸਾਹਮਣੇ ਖੜੇ ਹੋ ਕੇ ਦੇ ਦੇ ਬਾਹਰ ਕੱਪੜੇ ਧੋ ਰਹੇ ਸੀ।
ਹੂੰ।
ਉੱਧਰ ਉਹਨਾਂ ਖੜਿਆ ਦੇਖੀ ਜਾ ਰਹੇ ਸੀ ਅਸੀਂ। ਇਹ ਉੱਥੇ ਵਾ ਜਿੱਦਾਂ ਮਤਲਬ ਕਿ ਉਹਨਾਂ ਨੇ ਇਹਨਾਂ ਨੂੰ ਮੌਕਾ ਮੌਕਾ ਪਤਾ ਨਹੀਂ ਕੁਛ ਦਿਖਾਇਆ ਜਾਂ ਕੀ, ਇਹਨਾਂ ਨੂੰ ਅੰਦਰ ਦੋ ਤਿੰਨ ਵਾਰ ਲੱਗਿਆ ਹੈ।
ਹੂੰ।
ਫਿਰ ਵਾਪਸ ਆ ਕੇ ਸਾਡੇ ਕੋਲ ਪੁੱਛਣ ਲੱਗ ਪਏ ਆਕਾਸ਼ਦੀਪ, ਅਸੀਂ ਕਿਹਾ ਉਹ ਹੈ ਨਹੀਂ। ਕਹਿੰਦੇ ਲਵਜੋਤ, ਅਸੀਂ ਕਿਹਾ ਤੁਹਾਨੂੰ ਸਰ ਦੱਸਿਆ ਕੰਮ ਤੇ ਗਏ ਆ।
ਹੂੰ।
ਕਹਿੰਦੇ ਕਿ ਉਹਨਾਂ ਨੂੰ ਹੁਣੇ ਫੋਨ ਕਰੋ, ਅਸੀਂ ਹੁਣੇ ਲੈ ਕੇ ਜਾਣਾ ਥਾਣੇ, ਕਿ ਉਹਨਾਂ ਨੇ ਦੁਕਾਨ ਭੰਨੀ ਹੈ। ਇਹ ਕਿਹਾ ਸਰ ਵੀ ਦੁਕਾਨ ਨਹੀਂ ਕੋਈ ਵੀ ਭੰਨੀ, ਉਹ ਠੀਕ ਆ, ਉਸ ਦਿਨ ਹੱਥੋਂ ਪਾਈ ਹੋਏ, ਇਹਨਾਂ ਨੇ ਕੁੜੀ ਦਾ ਕੱਪੜਾ ਲੀੜਾ ਪਾੜਿਆ। ਅਸੀਂ ਕੱਲ੍ਹ ਤੁਸੀਂ ਚਾਰ ਵਜੇ ਦਾ ਟਾਈਮ ਦਿੱਤਾ ਸੀ, ਚਾਰ ਵਜੇ ਹੀ ਆਵਾਂਗੇ।
ਹੂੰ।
ਤੇ ਕਹਿੰਦੇ ਕਿ ਅਸੀਂ ਅਸੀਂ ਹੁਣੇ ਲੈ ਕੇ ਜਾਣਾ। ਕਾਫੀ ਬਦਤਮੀਜ਼ੀ ਨਾਲ ਬੋਲੇ, ਤੁਹਾਡੇ ਤੇ ਪਰਚਾ ਪਾ ਕੇ ਤੁਹਾਨੂੰ ਅੰਦਰ ਭੇਜਣਾ ਹੈ ਜੋ। ਇਸ ਤੋਂ ਬਾਅਦ ਇਹ ਨੇਹਾ ਮੇਰੀ ਭਰਜਾਈ ਲੱਗਦੇ, ਇਹਨਾਂ ਨੇ ਫੋਨ ਚੱਕਿਆ, ਵੀਡੀਓ ਲਾਪੇ ਬਣਾਉਣ ਕਿ ਮੁਲਾਜ਼ਮ ਬਦਤਮੀਜ਼ੀ ਨਾਲ ਦੀਦੀ ਨਾਲ ਬੋਲਦੇ ਆ।
ਹੂੰ।
ਤੇ ਅਹ, ਇੱਕ ਕੀ ਨਾਂ ਉਹਨਾਂ ਦਾ ਸੀ?
ਅਰਜੀਤ ਸਿੰਘ ਤੇ ਵਿਸ਼ਾਲ ਸਿੰਘ।
ਵਿਸ਼ਾਲ ਸਿੰਘ ਨੇ ਇਹਨਾਂ ਕੋਲ ਬਦਤਮੀਜ਼ੀ ਨਾਲ ਫੋਨ ਖੋਇਆ। ਇਹਨਾਂ ਨੇ ਆਪਣੇ ਫੋਨ ਸ਼ਰਟ 'ਚ ਪਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਇਹਨਾਂ ਨੂੰ ਕੰਧ ਦੇ ਨਾਲ ਲਾ ਕੇ।
ਵਿਸ਼ਾਲ ਸਿੰਘ ਕੌਣ ਆ?
ਸਰ, ਮੁਲਾਜ਼ਮ ਆਏ ਸੀ ਨਾਲ।
ਮੁਲਾਜ਼ਮ ਹੈ ਸਰ।
ਅੱਛਾ ਅੱਛਾ।
ਹਰਜੀਤ ਸਿੰਘ ਦੇ ਨਾਲ।
ਤੇ ਨਾਲ ਉਹਨਾਂ ਲੇਡੀਜ਼ ਪੁਲਿਸ ਵਗੈਰਾ ਕੋਈ ਆਈ ਸੀ?
ਸਰ, ਲੇਡੀਜ਼ ਪੁਲਿਸ ਕੋਈ ਨਹੀਂ ਸਰ, ਉਹਨਾਂ ਨੇ ਗਲਤ ਨਾਲ ਟੱਚ ਕੀਤਾ ਸਰ।
ਕੋਈ ਨਹੀਂ ਸੀ, ਦੋਨੇ ਜਾਣੇ।
ਤੁਹਾਨੂੰ ਤੁਸੀਂ ਇਲਜ਼ਾਮ ਲਾਉਂਦੇ ਹੋ ਉਹਨਾਂ ਨੇ ਤੁਹਾਨੂੰ ਟੱਚ ਕੀਤਾ?
ਸਰ ਹਾਂਜੀ, ਟੱਚ ਕਰਕੇ ਮੇਰੇ ਕੋਲ ਫੋਨ ਖੋਹ ਕੇ ਲੈ ਕੇ ਗਏ ਆ।
ਕਿਹਨੇ, ਵਿਸ਼ਾਲ? ਵਿਸ਼ਾਲ ਨੇ ਕਿ ਹਾਂ, ਵਿਸ਼ਾਲ।
ਵਿਸ਼ਾਲ ਸਿੰਘ ਨੇ। ਅਰਜੀਤ ਸਿੰਘ ਲਾਗੇ ਖੜੇ ਹੋ ਕੇ ਦੇਖ ਰਹੀ ਸਰ।
ਤੇ ਗਾਲੀ ਗਲੋਚ ਕਰਕੇ ਗਏ ਆ, ਕਹਿੰਦੇ ਕਿ ਸਾਰੇ ਟੱਬਰ ਤੇ ਪਰਚਾ ਪਾ ਕੇ ਤੁਹਾਨੂੰ ਅੰਦਰ ਭੇਜਣਾ, ਤੁਸੀਂ ਬਹੁਤ ਕਹਿੰਦੇ ਜ਼ਿਆਦਾ ਸਿਰ ਚੜੇ ਆ। ਕੁੱਤੀ ਤੋਂ ਸਿਵਾ ਤਾਂ ਬੋਲਦੇ ਨਹੀਂ ਤੇ ਅੱਗੇ ਕਹਿੰਦੇ ਆ ਕਿ ਤੇ ਜ਼ਿਆਦਾ ਸਿਰ ਚੜੋਗੇ ਤੁਹਾਨੂੰ ਵਾਲਾਂ ਤੋਂ ਫੜ ਕੇ ਘੜੀਸ ਕੇ ਥਾਣੇ ਲੈ ਕੇ ਜਾਣਾ।
ਨਾਲ ਸਰ ਕਹਿੰਦੇ ਤੁਹਾਡੇ ਤੇ ਝੂਠਾ ਪਰਚਾ ਲਾਵਾਂਗੇ।
ਨਹੀਂ, ਬਦਤਮੀਜ਼ੀ ਕਿਉਂ ਕੀਤੀ ਗਈ ਜਦੋਂ ਟਾਈਮ ਕੱਲ ਕੱਲ ਦਾ ਵਾ?
ਸਰ, ਆਪਾਂ ਵੀਡੀਓ ਬਣਾ ਰਹੀ ਤਾਂ ਕਰਕੇ।
ਹਾਂਜੀ ਸਰ, ਜਦ ਕੱਲ੍ਹ ਦਾ ਟਾਈਮ ਆ, ਉਹਨਾਂ ਨੂੰ ਕਹਿ ਤਾ ਕਿ ਘਰੇ ਹੈ ਨਹੀਂ ਆ। ਸਾਡੇ ਅੰਦਰ ਵੜ ਕੇ ਚੈੱਕ ਕਰਕੇ ਗਏ ਕਿ ਘਰੇ ਅਸੀਂ ਸਾਡੇ ਤਿੰਨਾਂ ਤੋਂ ਇਲਾਵਾ ਕੋਈ ਨਹੀਂ ਸੀ। ਇੱਕ ਸਾਡੇ ਭੂਆ ਜੀ ਆ, ਉਹ ਮੰਜੇ ਤੇ ਬੈਠੇ ਰਹਿੰਦੇ, ਉਹਨਾਂ ਦੀ ਲੱਤਾਂ ਨਹੀਂ ਚੱਲਦੀ ਆ।
ਹੂੰ। ਹੁਣ ਉਹ ਮੋਬਾਈਲ ਕਿੱਥੇ ਹੈ?
ਸਰ, ਮੋਬਾਈਲ ਖੋਹ ਕੇ ਲੈ ਗਏ ਆ।
ਮੋਬਾਈਲ ਸਰ ਸਾਡੇ ਕੋਲ ਲੈ ਕੇ ਖੋਹ ਕੇ ਲੈ ਗਏ ਆ।
ਅੱਛਾ।
ਹਾਂਜੀ।
ਸਰ, ਅਸੀਂ ਮੋਬਾਈਲ ਖੋਹਣ ਦੀ ਕੋਸ਼ਿਸ਼ ਕੀਤੀ ਤੇ ਸਰ ਉਹਨਾਂ ਨੇ ਤਾਂ ਵੀ ਬਦਤਮੀਜ਼ੀ ਕੀਤੀ।
ਇਹ ਕਦੋਂ ਦੀ ਘਟਨਾ ਵਾ?
ਇਹ ਸਰ ਹੁਣ ਤਿੰਨ ਚਾਰ ਵਜੇ ਦੀ ਗੱਲ ਹੈ।
ਅੱਜ ਦੀ?
ਅੱਜ ਦੀ, ਹਾਂਜੀ।
ਠੀਕ ਆ, ਹੁਣ ਤੁਸੀਂ ਕੀ ਚਾਹੁੰਦੇ ਹੋ?
ਸਰ, ਅਸੀਂ ਇਹੀ ਚਾਹੁੰਦੇ ਹਾਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ। ਸਾਡੇ ਤੇ ਕੋਈ ਵੀ ਮੁਲਾਜ਼ਮ ਆਉਂਦਾ, ਸਾਨੂੰ ਬਦਤਮੀਜ਼ੀ ਨਾਲ ਬੋਲਦੇ ਆ।
ਹੂੰ।
ਸਰ, ਬਦਤਮੀਜ਼ੀ ਨਾਲ ਬੋਲਦੇ ਆ, ਇਹਨਾਂ ਦਾ ਕੋਈ ਫਰਜ਼ ਨਹੀਂ ਹੈ। ਜੇ ਸਰ ਅਗਰ ਆਇਆ ਲੇਡੀਜ਼ ਨੂੰ ਕਰਨਾ, ਇਹਨਾਂ ਲਈ ਲੇਡੀਜ਼ ਪੁਲਿਸ ਹੋਣੀ ਚਾਹੀਦੀ ਹੈ ਇਹਨਾਂ ਨਾਲ, ਲੇਡੀਜ਼ ਪੁਲਿਸ ਹੈ ਨਹੀਂ ਸਰ।
ਜਦ ਕੋਈ ਲੇਡੀਜ਼ ਪੁਲਿਸ ਨਹੀਂ, ਇਹਨਾਂ ਦਾ ਕੋਈ ਮਤਲਬ ਹੀ ਨਹੀਂ ਬਣਦਾ ਕਿ ਘਰੇ, ਨਾਲੇ ਜਿਨ੍ਹਾਂ ਦੇ ਖਿਲਾਫ ਪਰਚਾ ਜਿਨ੍ਹਾਂ ਨੇ ਦਿੱਤਾ ਇਹਨਾਂ ਦੇ ਖਿਲਾਫ, ਉਹ ਹੀ ਨਹੀਂ ਘਰੇ ਹੈਗੇ ਤੇ ਇਹਨਾਂ ਦਾ ਕੋਈ ਮਤਲਬ ਹੀ ਨਹੀਂ ਬਣਦਾ ਕਿ ਸਾਡੇ ਨਾਲ ਵਾਧੂ ਘਾਟੂ ਬੋਲਣ ਦਾ ਜਾਂ ਸਾਡੇ ਨਾਲ ਬਦਤਮੀਜ਼ੀ ਕਰਨ ਦਾ।
ਠੀਕ ਹੈ, ਤੁਸੀਂ ਕੀ ਕਾਰਵਾਈ ਚਾਹੁੰਦੇ ਹੋ, ਕੀ ਚਾਹੁੰਦੇ ਹੋ?
ਹਾਂਜੀ ਸਰ, ਅਸੀਂ ਕਾਰਵਾਈ ਚਾਹੁੰਦੇ ਹਾਂ।
ਹਾਂਜੀ ਸਰ।
ਸਾਨੂੰ ਜਿਹੜਾ ਮੁਲਾਜ਼ਮ ਆਉਂਦਾ, ਕਦੀ ਸਾਨੂੰ ਧਮਕੀ ਦਿੰਦਾ, ਕਦੀ ਸਾਨੂੰ ਕਹਿੰਦੇ ਤੁਹਾਡੇ ਤੇ ਪਰਚੇ ਪਾ ਦਾਂਗੇ।
ਸਰ, ਹੱਥ ਚੱਕਣ ਦੀ ਕੋਸ਼ਿਸ਼ ਕਰਦੇ ਆ ਨਾਲ।
ਸਰ, ਸਾਡਾ ਤਾਂ ਕੋਈ ਕਸੂਰ ਵੀ ਨਹੀਂ ਹੈ। ਜ਼ਮੀਨੀ ਝਗੜਾ ਹੋਊਗਾ, ਸਾਡੇ ਮਾਪੇ ਨਾਲ ਹੋਊਗਾ, ਸਾਡੇ ਨਾਲ ਕੋਈ ਮਤਲਬ ਹੀ ਨਹੀਂ ਬਣਦਾ ਇਹਨਾਂ ਦਾ।
ਠੀਕ।
ਕੁੜੀਆਂ ਘਰ ਭਾਈਆਂ ਹੋਈਆਂ ਇਹਨਾਂ ਨੇ।
ਹਾਂਜੀ ਸਰ, ਐਸਐਸਕੇ ਫੈਕਟਰੀ ਦੀ ਇੱਕ ਕੰਪਲੇਂਟ ਸੀਗੀ, ਤੁਸੀਂ ਇਤਲਾਹ ਦੇਣ ਵਾਸਤੇ ਗਏ ਸੀ ਜਾਂ ਉਹਦੀ ਕਾਰਵਾਈ ਵਾਸਤੇ, ਕੀ ਗੱਲਬਾਤ ਹੋਈ, ਕੀ ਮਾਮਲਾ ਹੈ?
ਇਹ ਸਾਡੇ ਕੋਲ ਦੋ ਤਰੀਕ ਨੂੰ ਉਹਨਾਂ ਨਾਲ ਲੜਾਈ ਝਗੜਾ ਹੋਇਆ ਸੀ ਰਾਤ। ਉਹਦੇ ਵਾਸਤੇ ਚਰਨਜੀਤ ਸਿੰਘ ਦੀ ਦੁਕਾਨ ਦੇ ਸ਼ੀਸ਼ੇ ਤੋੜ ਟੁੱਟ ਭੱਜ ਹੋ ਗਈ ਸੀ। ਐਸ ਐਸ ਕੀ ਫੈਕਟਰੀ ਸਾਹਮਣੇ ਬੁਟੀਕ ਹੈ, ਉੱਥੇ ਨਵਜੋਤ ਨਵਜੋਤ ਵੱਲੋਂ ਵੀ ਆਈ ਹੈ ਕੰਪਲੇਂਟ ਆਈ ਸੀ ਅਤੇ ਚਰਨਜੀਤ ਵੱਲੋਂ ਵੀ ਕੰਪਲੇਂਟ ਆਈ ਸੀ।
ਠੀਕ ਹੈ।
ਦੋ ਦੋਨਾਂ ਪਾਰਟੀਆਂ ਨੂੰ ਕੰਪਲੇਂਟਾਂ ਆਈਆਂ ਸੀ।
ਦੋਨਾਂ ਪਾਰਟੀਆਂ ਵੱਲੋਂ।
ਜਿਹੜਾ ਮੌਕੇ 'ਤੇ ਗਏ ਅਤੇ ਉਹਨਾਂ ਨੂੰ ਟਾਈਮ ਦਿੱਤਾ ਕੱਲ੍ਹ ਦਾ ਚਾਰ ਵਜੇ ਦਾ। ਉਹ
ਉਹ ਕੋਈ ਐਲੀਗੇਸ਼ਨ ਲਾ ਰਿਹਾ ਮੋਬਾਈਲ ਫੋਨ ਦਾ ਤੁਹਾਡੇ
ਜਦੋਂ ਉਹਨਾਂ ਦੇ ਘਰ ਅਸੀਂ ਗਏ, ਇਤਲਾਹ ਦੇ ਦਿੱਤੀ, ਉਹਨਾਂ ਨੂੰ ਦੱਸਿਆ, ਉਹਦੇ ਵਿੱਚ ਉਹਦੇ ਇੱਕ ਇੱਕ ਲੇਡੀ ਨੇ ਵੀਡੀਓ ਬਣਾਉਣੀ ਸ਼ੁਰੂ ਕਰਤੀ। ਉਹ ਵੀਡੀਓ ਬਣਾ ਕੇ ਉਹਨਾਂ ਕੋਲ ਫਿਰ ਮੋਬਾਇਲ ਲਿਆ ਵੀ ਸਾਨੂੰ ਚੈੱਕ ਕਰਾ ਲਓ ਵੀ ਤੁਸੀਂ ਸਾਡੀ ਵੀਡੀਓ ਕਿਉਂ ਬਣਾਈ ਹੈ। ਜਿਨ੍ਹਾਂ ਨੇ ਸਾਨੂੰ ਮੋਬਾਇਲ ਦੇ ਦਿੱਤਾ, ਅਸੀਂ ਫਿਰ ਉਹ ਮੋਬਾਇਲ ਨਾਲ ਆਪਣੇ ਲੈ ਆਏ ਸੀ। ਕੱਲ੍ਹ ਦਾ ਟਾਈਮ ਦਿੱਤਾ ਇਹਨੂੰ, ਦੋਨਾਂ ਪਾਰਟੀਆਂ ਨੂੰ ਕੱਲ੍ਹ ਦਾ ਟਾਈਮ ਦਿੱਤਾ ਚਾਰ ਵਜੇ ਤੱਕ।
ਠੀਕ ਹੈ, ਮਤਲਬ ਇਹ ਜਿਹੜਾ ਐਲੀਗੇਸ਼ਨ ਹੈ, ਤੁਸੀਂ ਕੀ ਬੇਬੁਨਿਆਦ ਹੈ ਤੁਸੀਂ?
ਬਿਲਕੁਲ ਬੇਬੁਨਿਆਦ ਜੀ, ਕੋਈ ਨਹੀਂ। ਮੋਬਾਇਲ ਉਹਨਾਂ ਕੋਲ ਲਿਆ ਸੀ ਵੀ ਸਾਨੂੰ ਚੈੱਕ ਕਰ ਲੈਣ ਦਿਓ, ਤੁਸੀਂ ਵੀਡੀਓ ਕਿਉਂ ਬਣਾਈ ਹੈ। ਉਹਨਾਂ ਕੋਈ ਜਵਾਬ ਨਹੀਂ ਤਸੱਲੀ ਬਖਸ਼ ਦਿੱਤਾ ਅਤੇ ਵੀਡੀਓ ਵਿੱਚ ਬਣੀਆਂ ਪਈਆਂ ਜੀ ਅਤੇ ਮੋਬਾਇਲ ਅਸੀਂ ਲੈ ਆਂਦਾ ਜੀ।